ਹਾਂਜੀ ਮਿੱਤਰੋ, ਕੀ ਹਾਲ ਚਾਲ ਆ ਜੀ? ਅੱਜ ਤੁਹਾਨੂੰ ਆਪਾਂ ਜੌਨ ਡੀਅਰ ਬਾਰੇ ਦੱਸਾਂਗੇ ਵੀ ਇਹਦੇ ਕਲੱਚ ਦੇ ਵਿੱਚ ਪਲੇ ਕਿਵੇਂ ਪਾਉਣੀ ਆ, ਠੀਕ ਹੈ ਜੀ, ਤੇ ਪੀਟੀਓ ਕਲੱਚ ਦੀ ਪਲੇ ਕਿੱਦਾਂ ਵਾ ਤੇ ਜਿਹੜੀ ਮੇਨ ਕਲੱਚ ਆਪਣਾ ਉਹਦੀ ਪਲੇ ਕਿੱਦਾਂ ਵਾ, ਠੀਕ ਹੈ ਜੀ। ਇਹਦੇ ਵਿੱਚ ਕੀ ਕਰਨਾ, ਜਿਹੜਾ ਆਪਣਾ ਮੇਨ ਕਲੱਚ ਆ ਗਿਆ, ਇਹਦੇ ਵਿੱਚ ਆ ਦੇਖੋ 15 ਨੰਬਰ ਦੀ ਚਾਬੀ ਨਾਲ ਆਪਾਂ ਆਹ ਨਟ ਢਿੱਲਾ ਕਰ ਲੈਣਾ। ਢਿੱਲਾ ਕਰਕੇ ਜਿਹੜੀ ਆਹ ਪੈਨ ਆ, ਆਹ ਪੈਨ ਬਾਹਰ ਕੱਢ ਕੇ ਇਹਦੇ ਵਿੱਚ ਘੱਟ ਤੋਂ ਘੱਟ ਆਪਾਂ 1 ਇੰਚ ਪਲੇ ਚਾਹੀਦੀ ਆ। ਐ ਪੈਡਲ ਨਾ ਘੱਟ ਤੋਂ ਘੱਟ 1 ਇੰਚ ਹਿੱਲੇ ਜੀ। ਆਹ ਨਟ ਖੋਲ੍ਹ ਕੇ 15 ਨੰਬਰ ਦਾ ਆਹ ਪੈਨ ਆਪਾਂ ਬਾਹਰ ਕੱਢ ਕੇ ਇਹਨੂੰ ਥੋੜ੍ਹੀ ਜਿਹੀ ਰਾਡ ਨੂੰ ਲੰਬਾ ਕਰ ਦੇਣਾ, ਠੀਕ ਹੈ ਜੀ। ਉਸ ਹਿਸਾਬ ਨਾਲ ਇਹਨੂੰ ਲੰਬਾ ਕਰਨਾ, ਮੰਨ ਲਓ ਆਪਣੀ ਪਲੇ ਆ ਜਿਹੜੀ 1 ਤੋਂ 1.25 ਇੰਚ ਇਹਦੇ ਵਿੱਚ ਢਿੱਲ ਪੈ ਜਾਵੇ, ਠੀਕ ਹੈ ਜੀ, ਆਹ ਪੈਡਲ ਦੇ ਵਿੱਚ। ਤੇ ਇਸ ਤੋਂ ਉਲਟ, ਠੀਕ ਹੈ, ਜਿਵੇਂ ਆਪਣਾ ਆਹ ਪੀਟੀਓ ਦਾ ਲੀਵਰ ਆ, ਆਪਾਂ ਆਹ ਪੀਟੀਓ ਦਾ ਲੀਵਰ ਲਾਉਂਦੇ ਆ, ਇਹਦੇ ਵਿੱਚ ਕੀ ਹੁੰਦਾ, ਇਹਦੇ ਵਿੱਚੋਂ ਜਿਹੜੀ ਆਪਣੀ ਚੱਲ ਆ, ਜਿਹਨੂੰ ਆਪਾਂ ਪਲੇ ਕਹਿ ਦਿੰਦੇ ਆ, ਇਹਦੇ ਵਿੱਚ ਜਿਹੜਾ ਪਲੇ ਪੈ ਜਾਂਦੀ ਆ, ਠੀਕ ਹੈ, ਉਹ ਆਪਾਂ ਇਹਦੀ ਪਲੇ ਕੱਢਣੀ ਆ। ਸੇਮ ਉਹਦੇ ਵਾਂਗੂ ਹੀ 15 ਨੰਬਰ ਚਾਬੀ ਨਾਲ ਆਹ ਨਟ ਢਿੱਲਾ ਕਰਕੇ ਆਹ ਪੈਨ ਬਾਹਰ ਕੱਢ ਕੇ ਇਹਦੀ ਚੂੜੀ ਆਪਾਂ ਇੱਕ ਡੇਢ ਚੂੜੀ ਟਾਈਟ ਕਰ ਦੇਣੀ ਆ, ਉਹ ਬਾਕੀ ਪਲੇ ਦੇ ਮੁਤਾਬਕ ਆ, ਠੀਕ ਹੈ। ਜੇ ਜ਼ਿਆਦਾ ਢਿੱਲ ਆ ਤਾਂ ਜ਼ਿਆਦਾ ਚੂੜੀਆਂ ਟਾਈਟ ਕਰਨ। ਜਿਵੇਂ ਹੁਣ ਦੇਖੋ ਆਹ ਰਾਡ ਆਪਣੇ ਹਿਲਾਏ ਤੇ ਆਹ ਦੇਖੋ ਹੱਥ ਨਾਲ, ਆਹ ਦੇਖੋ ਉੱਤੇ ਥੱਲੇ ਨਹੀਂ ਹੋ ਰਹੀ, ਠੀਕ ਹੈ ਜੀ, ਬਿਲਕੁਲ ਸੇਮ ਐਵੇਂ ਹੀ ਉੱਪਰ ਥੱਲੇ ਨਹੀਂ ਹੋਣੀ ਚਾਹੀਦੀ ਗੀ। ਜਿੰਨੀ ਪਲੇ ਹੋਊਗੀ ਉਹਦੀ ਆਪਾਂ ਪਲੇ ਖਤਮ ਕਰਨੀ ਆ, ਇਹਨੂੰ ਟਾਈਟ ਕਰਨਾ ਜੀ, ਠੀਕ ਹੈ ਜੀ। ਇਸ ਤੋਂ ਉਲਟ ਜਿਹੜਾ ਇਹਦਾ ਆ ਪੈਰ ਵਾਲਾ ਕਲੱਚ ਆ, ਠੀਕ ਹੈ ਜੀ, ਇਹਨੂੰ ਆਪਾਂ ਕੀ ਕਰਨਾ, ਇਹਦੀਆਂ ਚੂੜੀਆਂ ਆਪਾਂ ਢਿੱਲੀਆਂ ਕਰਨੀਆਂ ਨੇ। ਜੇ ਜਾਣਕਾਰੀ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ।